ਦੂਜੀ ਖਬਰ ਦੀ ਜੇ ਗੱਲ ਕਰੀਏ ਤੇ ਖਬਰ ਜੁੜੀ ਆ ਸਨੀ ਇਨਕਲੇਵ ਵਾਲੇ ਜਰਨੈਲ ਬਾਜਵਾ ਦੇ। ਤੁਹਾਨੂੰ ਯਾਦ ਹੋਣਾ ਹੈ ਜਰਨੈਲ ਬਾਜਵਾ, ਵੈਸੇ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਮੋਹਾਲੀ ਤੋਂ ਜਦੋਂ ਆਪਾਂ ਖਰੜ ਨੂੰ ਜਾਈਏ, ਬਾਹਰ ਨਿਕਲੀਏ ਤੇ ਸਨੀ ਇਨਕਲੇਵ ਸਾਰਿਆਂ ਨੂੰ ਪਤਾ ਹੈ। ਇਹ ਸਨੀ ਇਨਕਲੇਵ ਵਾਲਾ ਹੀ ਬਾਜਵਾ ਹੈ। ਬਹੁਤ ਤਗੜਾ ਰੀਅਲ ਐਸਟੇਟ ਦਾ ਕਾਰੋਬਾਰੀ ਸੀਗਾ, ਪਰ ਬਾਅਦ ਦੇ ਵਿੱਚ ਰਫੜ ਇਹ ਪਿਆ ਕਿ ਜੋ ਇਹ ਕੰਮ ਕਰਦਾ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਮਾਮਲੇ ਆ ਗਏ ਕਿ ਇੱਕ ਫਲੈਟ ਪੰਜ ਪੰਜ 10-10 ਮਾਲਕ ਲੜੀ ਜਾਓ, ਲੜੀ ਜਾਓ। ਬਾਜਵੇ ਹੋਰੀਂ ਲੈ ਕੇ ਸਮਾਨ ਆਪਦਾ ਜਿੰਨਾ ਕੁ ਚਾਹੀਦਾ ਸੀ ਤੇ ਬੈਠੇ ਹੋਏ ਸੀ। ਹੁਣ ਇੱਕ ਪਟੀਸ਼ਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਦਾਖਲ ਹੋਈ ਆ ਕਿ ਜਿਹੜਾ ਜਰਨੈਲ ਬਾਜਵਾ ਕੁਝ ਮਹੀਨੇ ਪਹਿਲਾਂ ਪੁਲਿਸ ਨੇ ਫੜ ਲਿਆ, ਜੇਲ੍ਹ 'ਚ ਭੇਜ ਦਿੱਤਾ, ਕਿ ਉਹ ਤੇ ਜੇਲ੍ਹ ਦੇ ਵਿੱਚ ਹੈ ਹੀ ਨਹੀਂ, ਕਿੱਥੇ ਗਿਆ? ਹੁਣ ਇਹ ਵੀ ਸੋਚਣ ਵਾਲੀ ਗੱਲ ਹੈ, ਕਿਤੇ ਪਹਾੜਾਂ ਦੀ ਸੈਰ ਕਰਨ ਚਲਾ ਗਿਆ ਹੋਵੇ, ਗਰਮੀ ਦਾ ਮੌਸਮ ਹੈ, ਅੱਜ ਮੌਸਮ ਬੜਾ ਬੇਈਮਾਨ ਹੈ। ਤਾਂ ਬਾਅਦ ਦੇ ਵਿੱਚ ਹੁਣ ਇਹ ਸਮਝ ਲੱਗੀ ਆ, ਪਟੀਸ਼ਨ ਜਦੋਂ ਮੀਡੀਆ ਦੇ ਵਿੱਚ ਆਈ ਕਿ ਭਾਈ ਬਾਜਵਾ ਤੇ ਪਿਛਲੇ 4 ਮਹੀਨਿਆਂ ਤੋਂ ਸਰਕਾਰੀ ਹਸਪਤਾਲ ਰੋਪੜ ਜ਼ੇਰੇ ਇਲਾਜ ਹੈ। ਐਸੀ ਕਿਹੜੀ ਬਿਮਾਰੀ ਹੋ ਗਈ? ਕਿਡਨੀ 'ਚ ਪੱਥਰ ਹੈ, पत्थर के सनम तुझे हमने क्या जाना, ਜਾਂ ਕੋਈ ਹੋਰ ਖਤਰਨਾਕ ਬਿਮਾਰੀ ਹੈ, ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਮੈਂ ਕੋਈ ਮਜ਼ਾਕ ਨਹੀਂ ਉਡਾ ਰਿਹਾ ਬਿਮਾਰੀ ਦਾ, ਮੈਂ ਤੇ ਇਹ ਕਹਿ ਰਿਹਾ ਕਿ ਭਾਈ ਹੁਣ ਐਸੀ ਬਿਮਾਰੀ ਤੇ ਕੋਈ ਨਾ ਕੋਈ ਹੋਏਗੀ ਨਾ ਕਿ 4 ਮਹੀਨੇ ਲਗਾਤਾਰ ਕੋਈ ਹਸਪਤਾਲ ਦੇ ਵਿੱਚ ਬੈਠਾ। ਤਾਂ ਪਟੀਸ਼ਨ ਕਰਤਾ ਨੇ ਜੋ ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ, ਤਾਂ ਹੁਣ ਪੂਰੀ ਭਾਜੜ ਪਈ ਗਈ। ਭਾਜੜ ਇਹ ਆ ਕਿ ਇਹਦੇ ਚ ਸੀਐਮਓ ਜਿਹੜਾ ਰੂਪਨਗਰ ਹੈ, ਉਹਦੇ ਤੋਂ ਮੈਡੀਕਲ ਰਿਪੋਰਟ ਤੇ ਇਲਾਜ ਦਾ ਜਿਹੜਾ ਸਮੁੱਚਾ ਬਿਊਰਾ ਹੈ, ਉਹ ਆਖਿਆ ਗਿਆ ਕਿ ਲਿਆ ਜਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ, ਇਹ ਰੋਪੜ ਦੀ ਹੈ। ਜਿੱਥੋਂ ਦੀ ਗੱਲ ਹੋਵੇ, ਉੱਥੇ ਹੀ ਗੱਲ ਟਿਕਾਣੇ ਲੱਗ ਜਾਵੇ, ਤਾਂ ਫਿਰ ਗੱਲ ਅਗਾਂਹ ਹੋ। ਸਰ, ਰੋਪੜ ਦੇ ਵਿੱਚ ਹੀ ਤੇ ਤੁਹਾਨੂੰ ਪਤਾ ਨਾ ਅਨਸਾਰੀ ਸੀਗਾ, ਤੇ ਅਨਸਾਰੀ ਨੂੰ ਵੀ ਮੈਡੀਕਲੀ ਫਿੱਟ ਇਸੇ ਤਰ੍ਹਾਂ ਹੀ ਇਹ ਦੇ ਨਹੀਂ ਸੀ ਰਹੇ ਕਿ ਨਹੀਂ, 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 ਨਹੀਂ ਜੀ, ਯੂਪੀ ਪੁਲਿਸ ਨੂੰ ਹਿਰਾਸਤ ਨਹੀਂ ਦਿੱਤਾ ਜਾਏ। ਫਿਰ ਕੀ ਹੋਇਆ ਸੀ? ਮਾਮਲਾ ਯੋਗੀ ਸਰਕਾਰ ਨੇ ਤਾਂ ਤੱਕ ਖੜਿਆ। ਫਿਰ ਪੀਜੀਆਈ ਦਾ ਇੱਕ ਡਾਕਟਰਾਂ ਦਾ ਪੈਨਲ ਬਣਿਆ, ਉਹਨਾਂ ਨੇ ਕਿਹਾ ਕਿ ਅਨਸਾਰੀ ਨੂੰ ਕੀ ਹੋਇਆ, ਲੱਦੋ ਗੱਡੀ 'ਚ ਤੇ ਲੈ ਜਾਓ। ਤੇ ਫਿਰ ਅਗਾਂਹ ਅਨਸਾਰੀ ਨਾਲ ਕੀ ਹੋਇਆ?
ਤੇ ਯਾਨੀ ਇਸ ਮਾਮਲੇ ਦੇ ਵਿੱਚ ਇਹ ਗੱਲ ਜਿਹੜੀ ਆ, ਉਹ ਅੱਗੇ ਤੱਕ ਜਾ ਸਕਦੀ ਆ। ਜੇ ਤੇ ਮੰਨ ਲਓ ਇਲਾਜ ਵਾਲੀ ਜਿਹੜੀ ਜਾਣਕਾਰੀ ਆ, ਉਹਦੇ ਤੋਂ ਹਾਈ ਕੋਰਟ ਸੰਤੁਸ਼ਟ ਹੋ ਜਾਂਦਾ ਤੇ ਮੱਚ ਬੈਟਰ ਆ, ਨਹੀਂ ਤਾਂ ਫਿਰ ਪੈਨਲ ਬਣਾ ਦੇਣਗੇ। ਤੇ ਜਦੋਂ ਪੈਨਲ ਬਣੇਗਾ ਤੇ ਜੇ ਉਹਨਾਂ ਨੇ ਕਿਹਾ ਕਿ ਬਾਜਵਾ ਦੱਸੀ ਬਿਮਾਰੀ ਤੋਂ ਉਲਟ ਬਿਲਕੁਲ ਸਿਹਤਮੰਦ ਹੈ, ਇਹਦਾ ਮਤਲਬ ਹੈ ਕਿ ਪੈਸਾ ਚੱਲ ਗਿਆ। ਮੈਂ ਤੇ ਅੱਗੇ ਕਹਿੰਦਾ ਹੁੰਦਾ ਕਿ ਯਾਰ, ਮੈਨੂੰ ਵੀ ਕਈ ਬੰਦੇ ਕਹਿ ਦਿੰਦੇ ਆ, ਨਾਲ ਕੱਖ ਨਹੀਂ ਜਾਏਗਾ। ਮੈਂ ਕਿਹਾ, ਯਾਰ, ਜਿਹੜਾ ਤੇਰੇ ਕੋਲ ਕੁਝ ਹੈਗਾ ਤੇ ਤੂੰ ਕਿਸੇ ਨੂੰ ਫੜਾ ਦੇ ਪਰਾਂ, ਤੇਰੇ ਨਾਲ ਕੀ ਜਾਣਾ, ਤੇ ਛੱਡ ਜਾਏਗਾ। ਹੋ ਸਕਦਾ ਜਵਾਕ ਲੜਨ ਵੰਡਣ ਪਿੱਛੇ। ਜੇ ਨਹੀਂ ਕੋਈ ਬੰਦਾ ਲੱਭਦਾ ਤੇ ਚਲੋ ਸਾਨੂੰ ਦੇ ਦੇ। ਐਵੇਂ ਅੱਠ ਅੱਠ ਮਾਰ ਦੂ। ਉਦਾਂ ਹੀ ਕਹਿ ਦੇਣਗੇ, ਪੈਸਾ ਕੁਛ ਨਹੀਂ ਜ਼ਿੰਦਗੀ 'ਚ ਜੀ, ਪਿਆਰ ਚਾਹੀਦਾ ਹੈ। ਠੀਕ ਹੈ, ਪਿਆਰ ਵੀ ਚਾਹੀਦਾ ਯਾਰ, ਯਾਰੀ ਦੋਸਤੀ ਚਾਹੀਦੀ। ਪਰ ਸਰ, ਜੇ ਤੁਸੀਂ ਕਹੋ ਕਿ ਪੈਸਾ ਕੁਝ ਨਹੀਂ, ਤੇ ਮੈਂ ਅੱਗੇ ਕਹਿੰਦਾ ਹੁੰਦਾ ਕਿ ਜਿਹੜਾ ਬੰਦਾ ਏਦਾਂ ਤਾਂ ਕਹਿੰਦਾ, ਉਹਨੂੰ ਫੜ ਕੇ ਚੁੱਕ ਕੇ ਲੈ ਜਾਓ ਤੇ ਬਿਜਲੀਆਂ ਲਵਾ ਦਿਓ, ਕਿਉਂਕਿ ਇੰਨੀਆਂ ਕੁ ਯੂਨਿਟਾਂ ਤੇ ਤੁਹਾਨੂੰ ਫ੍ਰੀ ਮਿਲ ਜਾਂਦੀਆਂ ਨੇ ਮਾਨ ਸਾਹਿਬ ਤੋਂ। ਉਹਦਾ ਦਿਮਾਗ ਬਹੁਤ ਠੀਕ ਹੋ। ਪੈਸਾ ਬਹੁਤ ਕੁਛ ਆ, ਬੰਦੇ ਨੂੰ ਜੇਲ੍ਹ ਚੋਂ ਹਸਪਤਾਲ ਚ ਲਿਆ ਕੇ ਸੁੱਟ ਦਿੰਦਾ ਹੈ। ਤੇ ਬੰਦਿਆਂ ਨੂੰ ਪੈਸਾ ਐਸੀ ਚੀਜ਼ ਆ, ਐਸੀ ਚੀਜ਼ ਆ ਕਿ ਸੋਨੇ ਦੇ ਪਿੰਜਰੇ 'ਚ ਜਿਹੜੇ ਬੰਦੇ ਰਹਿੰਦੇ ਆ, ਤੇ ਕਹਿ ਲੈ ਚਾਂਦੀਆਂ ਦੀ ਥਾਲੀਆਂ 'ਚ ਜਿਹੜੇ ਖਾਂਦੇ ਆ, ਸੋਨੇ ਦੇ ਪਿੰਜਰੇ ਯਾਨੀ ਸੋਨੇ ਦੇ ਮਹਿਲ 'ਚ ਰਹਿਣ, ਚਾਂਦੀ ਦੀਆਂ ਥਾਲੀਆਂ 'ਚ ਖਾਣ ਵਾਲੇ, ਉਹਨਾਂ ਨੂੰ ਜੇਲ੍ਹ 'ਚ, ਪੈਸਾ ਹੈ ਕੁਝ ਚੀਜ਼। ਤਾਂ ਫਿਰ ਜੇ ਮੰਨ ਲਓ ਉਹਨਾਂ ਨੇ ਫਿੱਟ ਕਰਾਰ ਦੇ ਦਿੱਤਾ, ਤੇ ਇਹਦਾ ਮਤਲਬ ਕਿ ਪੈਸਾ ਚੱਲਿਆ, ਤੇ ਚੁੱਪ ਕਰਕੇ ਫਿਰ ਇਹਨਾਂ ਬੰਦਿਆਂ ਤੇ ਵੀ ਪੰਜਾ ਚਲਾ ਦਿਓ। ਜਿਵੇਂ ਤੁਸੀਂ ਕਹਿੰਦੇ ਕਿ ਤਸਕਰਾਂ ਤੇ ਪੰਜਾ ਚੱਲ ਰਿਹਾ ਜੀ, ਪੀਲਾ ਪੰਜਾ ਚੱਲ ਰਿਹਾ, ਫਲਾਣੇ ਤੇ ਪੀਲਾ ਪੰਜਾ ਚੱਲ ਰਿਹਾ, ਫਿਰ ਇਹਨਾਂ ਤੇ ਵੀ ਜਾਂਚ ਪੜਤਾਲ ਦਾ ਇੱਕ ਪੰਜਾ ਜਿਹੜਾ ਚੱਲਣਾ ਚਾਹੀਦਾ।